ਦਸਵੀਂ ਪਾਸ ਵਾਲਿਆਂ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ। ਜੇਕਰ ਤੁਸੀਂ ਹਜੇ ਤੱਕ ਇਹ ਫਾਰਮ ਨਹੀਂ ਭਰਿਆ, ਬਿਲਕੁਲ ਰੈਗੂਲਰ ਸਰਕਾਰੀ ਨੌਕਰੀ ਹੈਗੀ ਹੈ। ਤਾਂ ਇਸ ਤੋਂ ਪਹਿਲਾਂ ਦੱਸਦੀ ਵੀ ਜੇ ਚੈਨਲ ਤੇ ਨਵੇਂ ਤਾਂ ਸਭ ਤੋਂ ਪਹਿਲਾਂ ਫੋਲੋ ਕਰ ਲਿਓ, YouTube ਦੇਖ ਰਹੇ ਹੋ ਸਬਸਕ੍ਰਾਈਬ ਕਰ ਲਿਓ। ਇਨ ਫਿਊਚਰ ਆਉਣ ਵਾਲੇ ਦਿਨਾਂ 'ਚ ਦਸਵੀਂ, ਅੱਠਵੀਂ ਬੇਸ ਜਾਂ ਹੋਰ ਤਰ੍ਹਾਂ ਦੀਆਂ ਜਿਹੜੀਆਂ ਯੋਗਤਾ ਦੇ ਆਧਾਰ ਤੇ ਭਰਤੀਆਂ ਦੀ ਤੁਹਾਨੂੰ ਜਾਣਕਾਰੀ ਸਭ ਤੋਂ ਪਹਿਲਾਂ ਸਟੀਕ ਤਰੀਕੇ ਨਾਲ ਮਿਲਦੀ ਰਹੂਗੀ। ਸੋ ਪੋਸਟਾਂ ਕਿਹੜੀਆਂ ਵੀ? ਸੇਵਾਦਾਰ, ਚੌਕੀਦਾਰ, ਸਫਾਈ ਸੇਵਕ, ਕੁੱਲ ਪੋਸਟਾਂ ਤਿੰਨ ਸੌ ਅਠਾਹਠ ਨੇ। ਇਸ ਤੋਂ ਕੁਝ ਹੋਰ ਵੀ ਪੋਸਟਾਂ ਹੈਗੀਆਂ। ਦਸਵੀਂ ਪਾਸ ਪੋਸਟਾਂ ਹੈ, ਉਮਰ ਅਠਾਰਾਂ ਤੋਂ ਸੈਂਤੀ ਹੈ, ਐਸ ਸੀ ਬੀ ਸੀ ਵਾਸਤੇ ਛੋਟ ਹੈ, ਬਿਆਲੀ ਸਾਲ ਤੱਕ ਉਮਰ ਮਿਲ ਜਾਣੀ ਹੈ। ਫੀਸ ਹਜ਼ਾਰ ਰੁਪਇਆ ਜਨਰਲ ਵਾਸਤੇ, ਐਸ ਸੀ ਬੀ ਸੀ ਵਾਸਤੇ ਢਾਈ ਸੌ। ਆਖਰੀ ਮਿਤੀ ਸਤਾਈ ਦਸੰਬਰ ਹੈ। ਅੱਜ ਤੁਹਾਡੇ ਕੋਲੇ ਅਠਾਰਾਂ ਦਸੰਬਰ ਨੂੰ ਇਹ ਵੀਡੀਓ ਅਪਲੋਡ ਕੀਤੀ ਆਪਾਂ। ਵੈਸੇ ਤਾਂ ਪੋਸਟਾਂ ਚਾਰ ਦਸੰਬਰ ਤੋਂ ਆਈਆਂ ਹੋਈਆਂ ਨੇ। ਜਿਨ੍ਹਾਂ ਨੇ ਹਾਲੇ ਤੱਕ ਅਪਲਾਈ ਨਹੀਂ ਕੀਤਾ, ਅਪਲਾਈ ਕਰ ਲਓ। ਹੋਰ ਜ਼ਿਆਦਾ ਜਾਣਕਾਰੀ ਲਈ ਨਾ ਨੀਚੇ ਕਮੈਂਟ ਬਾਕਸ 'ਚ ਆਪਣਾ ਇੱਕ ਲਿੰਕ ਦਿੱਤਾ ਹੈ ਅਫੀਸ਼ੀਅਲ ਵੈਬਸਾਈਟ ਦਾ, ਉਸ ਵੈਬਸਾਈਟ 'ਤੇ ਜਾ ਕੇ ਤੁਸੀਂ ਹੋਰ ਵੀ ਚੀਜ਼ਾਂ ਪੜ੍ਹ ਸਕਦੇ ਹੋ ਤੇ ਸਿੱਧਾ ਉੱਥੇ ਜਾ ਕੇ ਆਪਣਾ ਆਨਲਾਈਨ ਫਾਰਮ ਭਰ ਸਕਦੇ ਹੋ ਇਹਨਾਂ ਪੋਸਟਾਂ ਵਾਸਤੇ। ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿੰਨੀ ਵਧੀਆ ਲੱਗੀ, ਇੱਕ ਵਾਰੀ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਸ਼ੇਅਰ ਕਰਿਓ, ਕਿਉਂਕਿ ਜਾਂਦੀ ਜਾਂਦੀ ਸਰਕਾਰ ਬਹੁਤ ਸਾਰੀਆਂ ਹੋਰ ਜਿਹੜੀਆਂ ਨੌਕਰੀਆਂ ਤੁਹਾਡੇ ਵਾਸਤੇ ਦੇ ਕੇ ਜਾਏਗੀ, ਇਸ ਲਈ ਉਹਨਾਂ ਦੀ ਜਾਣਕਾਰੀ ਲਈ ਜੁੜੇ ਰਹੋ, ਚੈਨਲ ਨੂੰ ਫੋਲੋ ਕਰ ਲਿਓ। ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਤੱਕ ਲਈ, ਸਤਿ ਸ਼੍ਰੀ ਅਕਾਲ, ਧੰਨਵਾਦ।